ਆ ਤੁਸੀਂ ਦੇਖੋ, ਆ ਇੰਨਾ ਕੀ ਜ਼ਖਮ ਆ, ਕੋਈ ਬਾਹਲਾ ਵੱਡਾ ਜ਼ਖਮ ਨਹੀਂ। ਇੰਨੇ ਕੁ ਜ਼ਖਮ ਨੂੰ ਵੀ ਮੋਗਾ ਹਸਪੀਟਲ ਨੇ, ਸਰਕਾਰੀ ਹਸਪੀਟਲ ਨੇ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਤਾ। ਡਾਕਟਰਾਂ ਨੇ ਹੜਤਾਲ ਕੀਤੀ ਹੋਈ ਆ। ਵੈਸਟ ਬੰਗਾਲ ਦੇ ਵਿੱਚ, ਕਲਕੱਤੇ ਦੇ ਵਿੱਚ ਕੁੜੀ ਦੇ ਨਾਲ, ਇੱਕ ਜੂਨੀਅਰ ਡਾਕਟਰ ਦੇ ਨਾਲ ਬੜਾ ਮੰਦਭਾਗਾ ਵਾਕਿਆ ਹੋਇਆ। ਸਾਡੀਆਂ ਧੀਆਂ ਸੇਫ ਹੋਣੀਆਂ ਚਾਹੀਦੀਆਂ, ਖਾਸ ਕਰਕੇ ਡਾਕਟਰੀ ਪੇਸ਼ੇ ਦੇ ਵਿੱਚ ਡੇ ਨਾਈਟ ਉਹ ਡਿਊਟੀਆਂ ਕਰਦੀਆਂ, ਉਹਨਾਂ ਦੀ ਸੇਫਟੀ ਵਾਸਤੇ ਬਿਲਕੁਲ ਕੋਈ ਲਾਅ ਬਣਨਾ ਚਾਹੀਦਾ, ਕੋਈ ਗੰਭੀਰ ਸਿੱਟੇ ਨਿਕਲਣੇ ਚਾਹੀਦੇ ਇਸ ਚੀਜ਼ ਦੇ। ਇੱਥੇ ਗੱਲ ਹੋ ਰਹੀ ਆ ਪੰਜਾਬ ਦੇ ਹੈਲਥ ਸਿਸਟਮ ਐਂਡ ਕਾਰਪੋਰੇਸ਼ਨ ਦੀ, ਵੀ ਜੇ ਇਸ ਤਰ੍ਹਾਂ ਦਾ ਮਜ਼ਦੂਰ ਬੰਦਾ ਕਿਵੇਂ ਨਾ ਕਿਵੇਂ ਕਿਸੇ ਤੋਂ ਕਿਰਾਇਆ ਫੜ ਕੇ ਟੈਂਪੂ ਦੇ ਵਿੱਚ ਭਰ ਲੱਦ ਕੇ ਉਹਦੇ ਦੋ ਤਿੰਨ ਪਿੰਡ ਦੇ ਬੰਦੇ ਉਹਨੂੰ ਸਿਵਲ ਹਸਪੀਟਲ ਲੈ ਕੇ ਜਾਂਦੇ ਆ ਤੇ ਉੱਥੋਂ ਵੀ ਇਹਨੂੰ ਰੈਫਰ ਕਰ ਦਿੱਤਾ ਜਾਵੇ ਵੀ ਇਹਨੂੰ ਪਲਾਸਟਿਕ ਸਰਜਰੀ ਦੀ ਲੋੜ ਆ। ਇੰਨੀ ਛੇਤੀ ਕਿੱਦਾਂ ਡਿਸੀਜਨ ਲਿਆ ਗਿਆ, ਕਿਹੜੇ ਕਾਰਨ ਲਿਆ ਗਿਆ? ਇਹਨਾਂ ਮੱਖੀਆਂ ਨੇ ਇਹਦੇ ਜ਼ਖਮਾਂ ਦੇ ਵਿੱਚ ਆ ਕੀੜੇ ਪੈਦਾ ਕਰਤੇ ਆ। ਠੀਕ ਆ,
ਤੇਰਾਂ ਸਾਲਾਂ ਦਾ।
ਤੇਰਾਂ ਸਾਲਾਂ ਦਾ ਹੈ, ਪੜ੍ਹਦਾ ਉਹ?
ਕੰਮ ਸਿੱਖਦਾ ਪਿਆ ਜਾਲ ਦਾ।
ਕਾਹਦਾ ਕੰਮ ਸਿੱਖਦਾ?
ਜਾਲ ਦਾ ਕੰਮ ਜਾਲ।
ਸਰੀਏ ਬੰਨਣ ਦਾ।
ਹਾਂਜੀ।
ਤੇਰਾਂ ਸਾਲਾਂ ਦੀ ਉਮਰ 'ਚ ਜਵਾਕ ਸਰੀਆ ਬੰਨਣ ਦਾ, ਜਾਲ ਬੰਨਣ ਦਾ ਲੈਂਟਰ ਦੇ ਉੱਤੇ ਕੰਮ ਸਿੱਖ ਰਿਹਾ। ਤੇ ਪਰਮਜੀਤ ਸਿੰਘ ਵਰਗੇ ਗਰੀਬ ਹੋਰ ਗਰੀਬ ਹੋ ਰਹੇ ਆ। ਇਹਦਾ ਤਾਂ ਅਗਲੀ ਪੀੜ੍ਹੀ ਵੀ ਦਿਹਾੜੀ ਤੇ ਗਈ। ਆਪ ਤਾਂ ਇਹਨੇ ਸਾਰੀ ਜ਼ਿੰਦਗੀ ਮਜ਼ਦੂਰੀ ਕਰੀ, ਗਾਂਹ ਵੀ ਕਰੂ, ਤੇ ਇਹਦਾ ਪੁੱਤ ਵੀ ਲੱਗ ਗਿਆ ਦਿਹਾੜੀ ਤੇ, ਮਜ਼ਦੂਰੀ ਤੇ, ਸਾਢੇ ਤਿੰਨ ਸੌ, ਚਾਰ ਸੌ ਰੁਪਇਆ, ਪੰਜ ਸੌ ਰੁਪਇਆ ਦਿਹਾੜੀ, ਸਾਰੀ ਜ਼ਿੰਦਗੀ ਉਹ ਉਹ ਦਿਹਾੜੀ ਦੇ ਚੱਕਰ 'ਚ ਕੱਢ ਦੂ।
ਸਾਰੇ ਬਣਾ ਲਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਇੱਕ ਗਰੀਬ ਮਜ਼ਦੂਰ ਪਰਮਜੀਤ ਸਿੰਘ ਪੰਮਾ ਮੋਗੇ ਜ਼ਿਲ੍ਹੇ ਤੋਂ ਪਿੰਡ ਬੁੱਟਰ ਤੋਂ ਪਹੁੰਚਿਆ ਸਾਡੇ supneya da ghar.
ਅਲਸਰ ਵੀ ਲਿਖਿਆ ਹੋਇਆ। ਨਾਨ ਹੈਲਥੀ ਅਲਸਰ। ਉਹਨਾਂ ਨੇ ਲਿਖਿਆ ਹੋਇਆ।
ਇਹ ਮਜ਼ਦੂਰ ਬੰਦਾ ਪਿਛਲੇ ਕੁਝ ਦਿਨਾਂ ਤੋਂ ਪੈਰ ਦੇ ਉੱਤੇ ਜ਼ਖਮ ਹੋ ਗਿਆ, ਕਹਿੰਦੇ ਡੱਕਾ ਲੱਗ ਗਿਆ ਜਾਂ ਕੋਈ ਸੱਟ ਲੱਗ ਗਈ, ਜੋ ਵੀ ਕਾਰਨ ਬਣਿਆ ਪੈਰ ਗਲ ਗਿਆ ਇਹਦਾ। ਜਦੋਂ ਪੈਰ ਗਲਣਾ ਸ਼ੁਰੂ ਹੋਇਆ, ਪਹਿਲਾਂ ਤਾਂ ਇਹ ਬਾਬਿਆਂ ਦੇ ਫਿਰਦੇ ਰਹੇ, ਥੌਲੇ ਪਾਉਂਦੇ ਵੀ ਸੱਪ ਦਾ ਡੱਕਾ ਲੱਗਿਆ, ਜੋਗੀਆਂ ਤੋਂ ਮਿੱਟੀ ਲਾ ਲਈ, ਉਹ ਕਰ ਲਿਆ।
ਉਹਦੇ ਸਮਾਂ ਬਤੀਤ ਹੋ ਗਿਆ। ਜਦੋਂ ਜਮਾਂ ਹੀ ਗਲ ਗਿਆ ਪੈਰ, ਫਿਰ ਸਰਕਾਰੀ ਹਸਪੀਟਲ ਦੇ ਵਿੱਚ ਮੋਗੇ ਲੈ ਕੇ ਗਏ। ਪਰਮਜੀਤ ਸਿੰਘ ਪੰਮੇ ਨੂੰ ਸਰਕਾਰੀ ਹਸਪੀਟਲ ਮੋਗੇ ਲੈ ਕੇ ਗਏ। ਪੈਰ ਤੇ ਜ਼ਖਮ ਆ ਗਿੱਟੇ ਤੇ, ਕੋਈ ਇਹ ਨਹੀਂ ਗਿੱਟਾ ਟੁੱਟ ਗਿਆ, ਇਹ ਨਹੀਂ ਵੀ ਕੋਈ ਵੱਡੀ ਇਹਦੀ ਸਰਜਰੀ ਹੋਣੀ ਆ। ਤੇ ਮੋਗਾ ਹਸਪੀਟਲ ਵਾਲਿਆਂ ਨੇ
ਇਹਨਾਂ ਨੇ ਲਿਖਿਆ, "Patient need I C U care and plastic surgery."
ਦੇਖੋ, patient need I C U care and plaster surgery, ਇਹ ਲਿਖ ਕੇ ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਉੱਥੇ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ। ਹੁਣ ਇੱਕ ਪੈਰ ਦੇ ਉੱਤੇ ਜ਼ਖਮ ਆ, ਤੁਹਾਨੂੰ ਜ਼ਖਮ ਦਿਖਾ ਤਾਂ ਨਹੀਂ ਸਕਦੇ ਕਿਉਂਕਿ ਇਹ ਵੈਸੇ ਆਪਾਂ ਬਲੈਕ ਬਲੈਕ ਐਂਡ ਵਾਈਟ ਕਰਕੇ ਦਿਖਾ ਸਕਦੇ ਹਾਂ, ਹਨਾ। ਆ ਤੁਸੀਂ ਦੇਖੋ, ਆ ਇੰਨਾ ਕੁ ਜ਼ਖਮ ਆ, ਕੋਈ ਬਾਹਲਾ ਵੱਡਾ ਜ਼ਖਮ ਨਹੀਂ। ਇੰਨੇ ਕੁ ਜ਼ਖਮ ਨੂੰ ਵੀ ਮੋਗਾ ਹਸਪੀਟਲ ਨੇ, ਸਰਕਾਰੂ ਹਸਪੀਟਲ ਨੇ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਤਾ। ਹੁਣ ਐਡੇ ਐਡੇ ਵੱਡੇ ਹਸਪਤਾਲ ਬਣੇ ਆ ਸਰਕਾਰੂ, ਮੋਗਾ ਕਿੱਡਾ ਵੱਡਾ ਸ਼ਹਿਰ ਆ, ਉੱਥੇ ਜੇ ਇਸ ਤਰ੍ਹਾਂ ਦੇ ਬੰਦਿਆਂ ਲਈ ਵੀ ਪ੍ਰਬੰਧ ਹੈ ਨਹੀਂ। ਬਾਕੀ ਰਹਿ ਗਈ ਗੱਲ ਪਲਾਸਟਰ ਸਰਜਰੀ ਦੀ। ਪਲਾਸਟਰ ਸਰਜਰੀ ਦੀ ਜ਼ਰੂਰਤ ਉੱਥੇ ਪੈਂਦੀ ਆ ਜਿੱਥੇ ਬਹੁਤ ਵੱਡਾ ਕੋਈ ਪੈਚ ਲੱਗਣ ਵਾਲਾ ਹੋਵੇ, ਜਿੱਥੇ ਕੋਈ ਆਪਾਂ ਨੂੰ ਲੱਗਦਾ ਵੀ ਠੀਕ ਨਹੀਂ ਹੋਣਾ। ਇਹ ਤਾਂ ਜ਼ਖਮ ਦਸਾਂ ਪੰਦਰਾਂ ਦਿਨਾਂ 'ਚ ਸੁੱਕ ਜਾਣਾ। ਸਰਕਾਰੀ ਹਸਪੀਟਲ ਦੇ ਵਿੱਚ ਗਿਆ ਸੀ, ਨੇੜੇ ਹੀ ਪਿੰਡ ਸੀ ਇਹਦਾ ਬੁੱਟਰ, ਇਹਨੂੰ ਦੋ ਚਾਰ ਦਿਨ ਦਾਖਲ ਕਰਕੇ ਉੱਥੇ ਐਂਟੀਬਾਇਓਟਿਕ ਇੰਜੈਕਸ਼ਨ ਲੱਗ ਜਾਂਦੇ, ਦੋ ਚਾਰ ਦਿਨ ਪੱਟੀ ਹੋ ਜਾਂਦੀ ਵਧੀਆ ਤਰੀਕੇ ਨਾਲ। ਉਸ ਤੋਂ ਬਾਅਦ ਚਾਹੇ ਇਹਨੂੰ ਇਹਦੇ ਪਰਿਵਾਰ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਰੋਜ਼ ਆ ਕੇ ਪੱਟੀ ਕਰਾ ਜਾਇਆ ਕਰੋ, ਜਾਂ ਇਹਨਾਂ ਨੂੰ ਸਮਝਾ ਦਿੱਤਾ ਜਾਂਦਾ ਵੀ ਭਾਈ ਇਸ ਤਰੀਕੇ ਨਾਲ ਪੱਟੀ ਕਰਨੀ ਆ ਤੇ ਹਫ਼ਤੇ ਬਾਅਦ ਤੁਸੀਂ ਸਾਨੂੰ ਦਿਖਾਉਣਾ, ਤੇ ਇਹ ਬੰਦੇ ਦਾ ਜ਼ਖਮ ਦਸਾਂ ਦਿਨਾਂ 'ਚ ਠੀਕ ਹੋ ਜਾਣਾ ਸੀ, ਪੰਦਰਾਂ 'ਚ। ਇਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਤੇ ਫਰੀਦਕੋਟ ਮੈਡੀਕਲ ਕਾਲਜ ਦੇ ਜਿਹੜੇ ਡਾਕਟਰਾਂ ਨੇ, ਚਲੋ ਉਸ ਗੱਲ ਦੇ ਵਿੱਚ ਅਸੀਂ ਸਪੋਰਟ ਵੀ ਕਰਦੇ ਹਾਂ, ਡਾਕਟਰਾਂ ਨੇ ਹੜਤਾਲ ਕੀਤੀ ਹੋਈ ਆ। ਵੈਸਟ ਬੰਗਾਲ ਦੇ ਵਿੱਚ, ਕਲਕੱਤੇ ਦੇ ਵਿੱਚ ਕੁੜੀ ਦੇ ਨਾਲ, ਇੱਕ ਜੂਨੀਅਰ ਡਾਕਟਰ ਦੇ ਨਾਲ ਬੜਾ ਮੰਦਭਾਗਾ ਵਾਕਿਆ ਹੋਇਆ। ਸਾਡੀਆਂ ਧੀਆਂ ਸੇਫ ਹੋਣੀਆਂ ਚਾਹੀਦੀਆਂ, ਖਾਸ ਕਰਕੇ ਡਾਕਟਰੀ ਪੇਸ਼ੇ ਦੇ ਵਿੱਚ ਡੇ ਨਾਈਟ ਉਹ ਡਿਊਟੀਆਂ ਕਰਦੀਆਂ, ਉਹਨਾਂ ਦੀ ਸੇਫਟੀ ਵਾਸਤੇ ਬਿਲਕੁਲ ਕੋਈ ਲਾਅ ਬਣਨਾ ਚਾਹੀਦਾ, ਕੋਈ ਗੰਭੀਰ ਸਿੱਟੇ ਨਿਕਲਣੇ ਚਾਹੀਦੇ ਇਸ ਚੀਜ਼ ਦੇ। ਪਰ ਇੱਥੇ ਗੱਲ ਹੋ ਰਹੀ ਹੈ ਪੰਜਾਬ ਦੇ ਹੈਲਥ ਸਿਸਟਮ ਦੀ, ਇੱਥੇ ਗੱਲ ਹੋ ਰਹੀ ਆ ਪੰਜਾਬ ਦੇ ਹੈਲਥ ਸਿਸਟਮ ਐਂਡ ਕਾਰਪੋਰੇਸ਼ਨ ਦੀ ਵੀ ਅਸੀਂ ਬੇਨਤੀ ਕਰਦੇ ਹਾਂ ਸਾਡੇ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਇੰਨਾ ਕੁ ਤਾਂ ਜ਼ਰੂਰ ਕੈੜਾ ਕਰੋ। ਅਸੀਂ ਨਾ ਤੁਹਾਡੀ ਕੋਈ ਨਿੰਦਾ ਕਰਦੇ ਹਾਂ, ਨਾ ਅਸੀਂ ਕੋਈ ਤੁਹਾਨੂੰ ਮਾੜਾ ਕਹਿੰਦੇ ਹਾਂ। ਅੱਗੇ ਨਾਲੋਂ ਬਿਹਤਰ ਹੋ ਰਿਹਾ, ਇਹਦੇ 'ਚ ਵੀ ਕੋਈ ਸ਼ੱਕ ਨਹੀਂ, ਪਰ ਆਹ ਗੱਲ ਨੂੰ ਪਲੀਜ਼ ਜ਼ਰੂਰ ਵਾਚਿਆ ਜਾਵੇ ਵੀ ਜੇ ਇਸ ਤਰ੍ਹਾਂ ਦਾ ਮਜ਼ਦੂਰ ਬੰਦਾ ਕਿਵੇਂ ਨਾ ਕਿਵੇਂ ਕਿਸੇ ਤੋਂ ਕਿਰਾਇਆ ਫੜ ਕੇ ਟੈਂਪੂ ਦੇ ਵਿੱਚ ਭਰ ਲੱਦ ਕੇ ਉਹਦੇ ਦੋ ਤਿੰਨ ਪਿੰਡ ਦੇ ਬੰਦੇ ਉਹਨੂੰ ਸਿਵਲ ਹਸਪੀਟਲ ਲੈ ਕੇ ਜਾਂਦੇ ਆ ਤੇ ਉੱਥੋਂ ਵੀ ਇਹਨੂੰ ਰੈਫਰ ਕਰ ਦਿੱਤਾ ਜਾਵੇ ਵੀ ਇਹਨੂੰ ਪਲਾਸਟਿਕ ਸਰਜਰੀ ਦੀ ਲੋੜ ਆ। ਇੰਨੀ ਛੇਤੀ ਕਿੱਦਾਂ ਡਿਸੀਜਨ ਲਿਆ ਗਿਆ, ਕਿਹੜੇ ਕਾਰਨ ਲਿਆ ਗਿਆ, ਸਰਜਰੀ ਦੀ ਕਿਉਂ ਲੋੜ ਪਈ? ਅਸੀਂ ਤੁਹਾਡੇ ਨਾਲ ਇਹ ਜਿਹੜੀ ਗੱਲ ਸਾਂਝੀ ਕਰਨ ਲੱਗੇ ਆ, ਇਹਦੇ ਪਿੱਛੇ ਇੱਕ ਫੈਕਟ ਆ। ਇਹ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਵੀਰੇ ਨੇ ਠੀਕ ਹੋ ਜਾਣਾ, ਬਸ ਇਹਨੂੰ ਚੰਗੇ ਤਰੀਕੇ ਨਾਲ ਡਰੈਸਿੰਗ ਹੋ ਜਾਵੇ, ਆ ਮੱਖੀਆਂ ਤੋਂ ਨਿਜਾਤ ਮਿਲ ਜਾਵੇ। ਆ ਆ ਮੱਖੀਆਂ ਇੱਥੋਂ ਨਹੀਂ ਆਈਆਂ, ਇਹ ਨਾਲ ਹੀ ਉੱਥੋਂ ਹੀ ਆਈਆਂ ਮੱਖੀਆਂ, ਐਡੀ ਐਡੀਆਂ ਮੋਟੀਆਂ ਆ ਗੰਦ ਵਾਲੀਆਂ ਮੱਖੀਆਂ ਜਿਹੜੀਆਂ ਹੁੰਦੀਆਂ, ਇਹ ਬੈਠੀਆਂ ਤੇ ਇਹਨਾਂ ਮੱਖੀਆਂ ਨੇ ਇਹਦੇ ਜ਼ਖਮਾਂ ਦੇ ਵਿੱਚ ਆ ਕੀੜੇ ਪੈਦਾ ਕਰਤੇ ਆ, ਆ ਕੀੜੇ ਪੈ ਗਏ ਆ। ਹੁਣ ਵਾਕਈ ਫਿਰ ਤਾਂ ਇਹਦਾ ਪੈਰ ਸਰਜਰੀ ਕਰਨੀ ਪੈਣੀ ਜਾਂ ਕੱਟਣਾ ਪੈਣਾ ਜੇ ਇਦਾਂ ਹੀ ਦੋ ਚਾਰ ਦਿਨ ਪੰਜ ਦਿਨ ਹੋਰ ਨਿਕਲ ਜਾਂਦੇ। ਸਾਡੀ ਬੇਨਤੀ ਆ ਵੀ ਤੁਸੀਂ ਸਰਕਾਰੀ ਹਸਪੀਟਲਾਂ ਦੇ ਜਿਹੜੇ ਐਸਐਮਓ ਸਾਹਿਬ ਨੇ ਉਹਨਾਂ ਨੂੰ ਪਲੀਜ਼ ਜ਼ਰੂਰ ਤਾਕੀਦ ਕਰੋ ਵੀ ਜੇ ਕੋਈ ਇਸ ਤਰ੍ਹਾਂ ਦਾ ਪੇਸ਼ੈਂਟ ਆਉਂਦਾ ਜਿਹੜਾ ਪਹਿਲਾਂ ਹੀ ਮਜ਼ਦੂਰ ਆ ਵਿਚਾਰਾ, ਉਹਦੇ ਕੋਲੇ ਕੋਈ ਪੈਸਾ ਨਹੀਂ, ਉਹ ਤਾਂ ਹੀ ਤਾਂ ਆਇਆ, ਤੇ ਉਹਨੂੰ ਫਰੀਦਕੋਟ ਭੇਜੋਗੇ, ਉਹ ਕਿਰਾਇਆ ਕਿੱਥੋਂ ਲਾਊ ਫਰੀਦਕੋਟ ਦਾ, ਗੱਡੀ ਕਿੱਥੋਂ ਕਰਾਊਗਾ? ਅੱਜ ਵੀ ਧੰਨਵਾਦ ਆ, ਪਿੰਡ ਦਾ ਹੀ ਇੱਕ ਡਾਕਟਰ ਆ, ਪਿੰਡਾਂ ਦੇ ਵਿੱਚ ਜਿਹੜੇ ਡਾਕਟਰ ਹੁੰਦੇ ਆ, ਕੀ ਨਾਮ ਬਾਈ ਡਾਕਟਰ ਦਾ ਭੈਣੇ? ਬਿੱਟੂ ਵੀਰ ਦਾ, ਵੀ ਜਿਹਨੇ ਗੱਡੀ ਕਰਾ ਕੇ ਇਹਨਾਂ ਨੂੰ ਇੱਥੇ ਭੇਜਿਆ ਸਾਡੇ ਕੋਲੇ, ਗੱਡੀ ਦਾ ਕਿਰਾਇਆ ਵੀ ਦਿੱਤਾ ਤੇ ਨਾਲ ਹੌਸਲਾ ਵੀ ਦਿੱਤਾ ਵੀ ਜੇ ਕੋਈ ਹੋਰ ਵੀ ਲੋੜ ਹੋਊ ਅਸੀਂ ਉਹ ਵੀ ਕਰਾਂਗੇ। ਪਰ ਸਰਕਾਰੀ ਹਸਪੀਟਲ ਦੇ ਵਿੱਚੋਂ ਸਿਰਫ ਇੱਕ ਰੈਫਰ ਕੱਟ ਦਿੱਤਾ ਗਿਆ ਤੇ ਅੱਗੋਂ ਫਰੀਦਕੋਟ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਇਹ ਕਹਿ ਕੇ ਇਹਨੂੰ ਵਾਪਸ ਭੇਜਤਾ ਵੀ ਇੱਥੇ ਤੇਰਾ ਕੁਝ ਨਹੀਂ ਹੋ ਸਕਦਾ, ਸਾਡੀ ਹੜਤਾਲ ਚੱਲਦੀ ਆ, ਤੁਸੀਂ ਵਾਪਸ ਲੈ ਜਾਓ। ਉਹਨਾਂ ਨੇ ਪੱਟੀ ਕੀਤੀ ਮੈਡੀਕਲ ਕਾਲਜ ਵਾਲੇ ਕੁਝ ਦਵਾਈਆਂ ਲਿਖ ਕੇ ਦੇਤੀਆਂ ਤੇ ਆਹ ਜਿਹੜੀ ਦਵਾਈ ਲਿਖੀ ਆ ਉਹਨਾਂ ਨੇ, ਆਹ ਫਰੀਦਕੋਟ ਮੈਡੀਕਲ ਕਾਲਜ ਦੀ ਪਰਚੀ ਆ ਜਿਹਦੇ ਤੇ ਉਹਨਾਂ ਨੇ ਦਵਾਈ ਲਿਖ ਕੇ ਭੇਜ ਦਿੱਤੀ ਹੈ ਜੀ।
ਹਾਂਜੀ, ਪੱਟੀ ਕੀਤੀ, ਕੁਛ ਦਵਾਈਆਂ ਲਿਖ ਕੇ ਦਿੱਤੀਆਂ।
ਆਹ ਛੇ ਸੌ ਪੱਚੀ ਐਮ ਜੀ ਦੀ ਇੱਕ ਕੋਈ ਟੈਬਲੇਟ ਲਿਖਤੀ ਆ, ਇੱਕ ਚਾਲੀ ਐਮ ਜੀ ਦੀ ਕੋਈ ਟੈਬਲੇਟ ਲਿਖਤੀ ਆ, ਓ ਡੀ ਬੀ ਡੀ ਪੈਨ ਦੀ ਜਿਹੜੀ ਜ- ਉਹਦੇ ਤੋਂ ਹੁੰਦੀ ਆ ਐਸਿਡ ਤੋਂ, ਤੇ ਇੱਕ ਐਂਟੀਬਾਇਓਟਿਕ ਲਿਖਤੀ ਆ।
Pan D. ਆਹ ਹੈਗੀ ਆ ਦੂਸਰੀ ਅਜ਼ੀਥਰੋਮਾਈਸਿਨ।
ਤੇ ਇਹ ਤਿੰਨ ਦਵਾਈਆਂ ਲਿਖ ਕੇ ਆਹ ਕਾਗਜ਼ ਦੇ ਉੱਤੇ, ਪਲੇਨ ਦੇ ਉੱਤੇ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਗੱਲ ਇਕੱਲੀ ਪਰਮਜੀਤ ਸਿੰਘ ਪੰਮੇ ਦੀ ਵੀ ਹੈ ਨਹੀਂ, ਗੱਲ ਸਾਡੀ ਵੀ ਹੈ ਨਹੀਂ ਵੀ ਅਸੀਂ ਤੁਹਾਨੂੰ ਸਿਆਣੇ ਬਣ ਕੇ ਦਿਖਾਈਏ ਕਹੀਏ। ਗੱਲ ਸਿਰਫ ਜ਼ਿੰਮੇਵਾਰੀ ਦੀ ਹੈ, ਗੱਲ ਸਿਰਫ ਡਿਊਟੀ ਦੀ ਆ, ਗੱਲ ਸਿਰਫ ਅਸੀਂ ਕੋਈ ਤੁਹਾਨੂੰ ਜਾਂ ਕੋਈ ਮਾੜਾ ਚੰਗਾ ਕਹਿਣ ਲਈ ਨਹੀਂ ਕਹਿ ਰਹੇ, ਸਿਸਟਮ ਨੂੰ ਸੁਧਾਰਨ ਵਾਸਤੇ ਬੇਨਤੀ ਕਰ ਰਹੇ ਹਾਂ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਜ਼ਰੂਰ ਧਿਆਨ ਦਿਓਗੇ। ਸਾਨੂੰ ਉਮੀਦ ਆ, ਬੜੀਆਂ ਉਮੀਦਾਂ ਦੇ ਨਾਲ ਬਣੀ ਹੋਈ ਸਰਕਾਰ ਤੇ ਸਾਨੂੰ ਭਰੋਸਾ ਵੀ ਆ ਵੀ ਉਹ ਜ਼ਰੂਰ ਕੋਈ ਨਾ ਕੋਈ ਉਪਰਾਲਾ ਕਰਨਗੇ। ਤੇ ਪਰਮਜੀਤ ਸਿੰਘ ਪੰਮੇ ਬਾਈ ਵਾਸਤੇ ਅਰਦਾਸ ਕਰਿਓ ਵੀ ਇਹ ਵੀਰਾ ਮਜ਼ਦੂਰ ਬੰਦਾ ਠੀਕ ਹੋ ਕੇ ਆਪਣੀ ਦਿਹਾੜੀ ਕਰਨ ਜੋਗਾ ਹੋ ਜਾਵੇ, ਕਿਉਂਕਿ ਅਸੀਂ ਅਕਸਰ ਗੱਲ ਕਰਦੇ ਹੁੰਦੇ ਹਾਂ, ਮਜ਼ਦੂਰ ਦੇ ਕੋਲੇ ਤਾਂ ਉਹਦੇ ਹੱਥ ਪੈਰ ਹੀ ਉਹਦੀ ਫੈਕਟਰੀ ਆ, ਹੱਥ ਪੈਰ ਹੀ ਉਹਦੀ ਦੁਕਾਨਦਾਰੀ ਆ, ਹੱਥ ਪੈਰ ਹੀ ਉਹਦਾ ਬਿਜ਼ਨਸ ਆ, ਹੱਥ ਪੈਰ ਹੀ ਉਹਦੀ ਸਰਕਾਰੀ ਨੌਕਰੀ ਆ। ਤੇ ਜੇ ਹੱਥ ਪੈਰ ਕੋਈ ਡੈਮੇਜ ਹੋ ਜਾਵੇ ਤਾਂ ਮਜ਼ਦੂਰ ਭਿਖਾਰੀ ਬਣ ਕੇ ਰਹਿ ਜਾਂਦਾ। ਕਰਿਓ ਅਰਦਾਸ ਪੰਮੇ ਬਾਈ ਵਾਸਤੇ। ਤੇਰਾਂ ਸਾਲਾਂ ਦੀ ਉਮਰ 'ਚ ਜਵਾਕ ਸਰੀਆ ਬੰਨਣ ਦਾ, ਜਾਲ ਬੰਨਣ ਦਾ, ਲੈਂਟਰ ਦੇ ਉੱਤੇ ਕੰਮ ਸਿੱਖ ਰਿਹਾ। ਤੇ ਪਰਮਜੀਤ ਸਿੰਘ ਵਰਗੇ ਗਰੀਬ ਹੋਰ ਗਰੀਬ ਹੋ ਰਹੇ ਆ, ਅਮੀਰ ਹੋਰ ਅਮੀਰ ਹੋ ਰਹੇ ਆ। ਉਹ ਪੈਸਾ ਸਾਰਾ ਕੁਝ ਚੰਦ ਬੰਦਿਆਂ ਦੇ ਹੱਥ ਵਿੱਚ ਆ ਰਿਹਾ, ਜਿਹੜਾ ਕਿ ਇਹਨਾਂ ਦਾ ਹੱਕ ਸੀ, ਜਿਹੜਾ ਕਿ ਇਹਨਾਂ ਦਾ ਹਿੱਸਾ ਬਣਦਾ ਸੀ। ਇਹਦਾ ਤਾਂ ਅਗਲੀ ਪੀੜ੍ਹੀ ਵੀ ਦਿਹਾੜੀ ਤੇ ਗਈ, ਆਪ ਤਾਂ ਇਹਨੇ ਸਾਰੀ ਜ਼ਿੰਦਗੀ ਮਜ਼ਦੂਰੀ ਕਰੀ, ਗਾਂਹ ਵੀ ਕਰੂ, ਤੇ ਇਹਦਾ ਪੁੱਤ ਵੀ ਲੱਗ ਗਿਆ ਦਿਹਾੜੀ ਤੇ ਮਜ਼ਦੂਰੀ ਤੇ, ਸਾਢੇ ਤਿੰਨ ਸੌ, ਚਾਰ ਸੌ ਰੁਪਇਆ, ਪੰਜ ਸੌ ਰੁਪਇਆ ਦਿਹਾੜੀ, ਸਾਰੀ ਜ਼ਿੰਦਗੀ ਉਹ ਉਹ ਦਿਹਾੜੀ ਦੇ ਚੱਕਰ 'ਚ ਕੱਢ ਦੂ। ਤੇ ਜਦੋਂ ਕੋਈ ਇੱਦਾਂ ਦੀ ਸਮੱਸਿਆ ਆ ਜਾਂਦੀ ਹੈ, ਕੋਈ ਸੱਟ ਫੇਟ ਲੱਗ ਗਈ, ਤਾਂ ਫਿਰ ਮੂਹਰਿਓਂ ਕੋਈ ਮਦਦ ਕਰਨ ਵਾਲਾ ਨਹੀਂ, ਮੂਹਰਿਓਂ ਕੋਈ ਸਿਸਟਮ ਸਾਡੇ ਅੱਗੇ ਬਾਂਹ ਫੜਨ ਵਾਲਾ ਨਹੀਂ, ਤੇ ਫਿਰ ਬੰਦਾ ਕਰੂ ਤੇ ਕਰੂ ਕੀ? waheguru ਮਿਹਰ ਕਰਨ, ਪਰਮਜੀਤ ਬਾਈ ਠੀਕ ਹੋ ਕੇ ਆਪਣੇ ਘਰ ਜਾਵੇ, ਤੰਦਰੁਸਤ ਹੋ ਕੇ ਆਪਣੇ ਘਰ ਜਾਵੇ, ਆਪਣੇ ਪਰਿਵਾਰ 'ਚ। ਬੱਚਾ ਇਹਦਾ ਕਦੋਂ ਪੜ੍ਹਨੋਂ ਹਟਿਆ ਜੀ ਕਿ ਪੜ੍ਹਿਆ ਹੀ ਨਹੀਂ?
ਗਿਆ ਸੀ ਸਕੂਲ ਪਹਿਲਾਂ? ਪਹਿਲਾਂ ਤਾਂ ਜਾਂਦਾ ਸੀ ਕਿ ਨਹੀਂ? ਗਿਆ ਹੀ ਨਹੀਂ ਸਕੂਲ।
ਤੁਸੀਂ ਕੀ ਕੰਮ ਕਰਦੇ ਹੋ ਭੈਣੇ? ਗੋਹਾ ਚੱਕਦੀ ਆ? ਹੂੰ, ਝਾੜੂ ਝਾੜੂ ਪੋਚਾ ਲਾਉਂਦੀ ਆ। ਉਹ ਵੀ ਵਿਚਾਰੀ ਝਾੜੂ ਪੋਚਾ ਲਾ ਕੇ ਕਿਵੇਂ ਨਾ ਕਿਵੇਂ ਘਰ ਚਲਾ ਰਹੀ ਆ। ਚਲੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।